ਮੌਸਮ ਦੇਖੋ ਕਿੰਨਾ ਸੋਹਣਾ ਹੋ ਗਿਆ। ਅੱਜ ਹਵਾ ਚੱਲ ਰਹੀ ਹੈ, ਕਣਕਾਂ ਤਕਰੀਬਨ ਵੱਢੀ ਗਈ ਆ, ਸਾਰਿਆਂ ਨੇ ਵੱਢ ਕੇ ਸਾਂਭ ਲਈ ਆ। ਤੂੜੀ ਕਿਸੇ ਕਿਸੇ ਦੀ ਕਰਨ ਵਾਲੀ ਰਹਿ ਗਈ। ਤੇ ਮੌਸਮ ਦੇਖੋ ਕਿੰਨਾ ਸੋਹਣਾ ਹੋ ਰਿਹਾ, ਅੱਜ ਤਾਂ ਮੀਂਹ ਪਊ ਮੈਨੂੰ ਲੱਗਦਾ। ਬੱਦਲ ਕਾਲੇ ਹੋ ਗਏ ਜਮੀ। ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਸਕੂਲ ਦਾ ਟਾਈਮ ਹੋ ਗਿਆ ਫਤਿਹ ਤੇ ਪਰਨੀਤ ਦਾ। ਤੇ ਫਤਿਹ ਅੱਜ ਕਹਿ ਰਿਹਾ, ਕਹਿੰਦਾ, ਪਰਨੀਤ ਨਾ ਆਨਲਾਈਨ ਚੈੱਕ ਕਰ ਰਿਹਾ ਸੀਗਾ, ਮਤਲਬ ਮੈਪ ਤੇ ਆਪਣੀ ਵੈਨ ਕਿੱਥੇ ਪਹੁੰਚ ਗਈ। ਤੇ ਫਤਿਹ ਕਹਿੰਦਾ ਕਿਤੇ ਖਰਾਬ ਤਾਂ ਨਹੀਂ ਹੋ ਗਈ ਵੈਨ। ਹਾਂ, ਫਤਿਹ ਨੂੰ ਐ ਵੀ ਵੈਨ ਖਰਾਬ ਹੋ ਜੇ, ਹੈ ਨਾ ਫਤਿਹ? ਐਂ ਹੀ ਹੈ, ਜਾਣਾ ਨਾ ਪਵੇ।
ਸਪਨਾ ਹੀ ਰਹਿ ਗਿਆ।
ਫਤਿਹ ਦਾ ਸੁਪਨਾ ਹੀ ਰਹਿ ਗਿਆ ਵੀ ਵੈਨ ਖਰਾਬ ਹੋ ਗਈ।
ਇੱਧਰ ਆ ਜਾ ਤੂੰ, ਖੜ ਜਾ ਯਾਰ।
ਔਰ ਹਵਾ ਨੇ ਵੀ ਅੱਤ ਕਰਾ ਰੱਖੀ ਅੱਜ।
ਪਰਾਂ ਨੂੰ ਨਾ ਤੂੰ ਇੱਧਰ ਕੀ ਕਰੰਟ ਮਾਰਦੇ ਆ।
ਫਤਿਹ, ਮੇਰੀ ਗੱਲ ਸੁਣ। ਫਤਿਹ, ਓਏ ਫਤਿਹ, ਇੱਧਰ ਮੇਰੀ ਗੱਲ ਸੁਣ। ਜੇ ਕਿਤੇ ਆਪਣੀ, ਫਤਿਹ, ਫਤਿਹ, ਜੇ ਤੁਹਾਡੀ ਵੈਨ ਖਰਾਬ ਹੋ ਜੇ, ਫਿਰ ਵਧੀਆ ਹੋ ਜਾਊਗਾ? ਕਿਉਂ?
ਪੂਰੇ ਨਾ ਦੇਖੋ। ਜਦ ਤੱਕ ਅਸੀਂ ਬਹਿ ਗਏ, ਉਹਦੇ ਨਾਲ ਕਰਾਓ, ਉੱਥੇ ਜੋ ਕੁਛ ਮਰਜ਼ੀ ਹੋਵੇ।
ਠੀਕ ਹੈ ਫਤਿਹ।
ਪਾਪਾ, ਬਿੰਦੂ ਕਹਿੰਦਾ ਅਸੀਂ ਉੱਡ ਜਾਣਾ।
ਕੀ?
ਪਤੰਗ ਸਵੇਰੇ ਸਵੇਰੇ।
ਨਾਲ ਉੱਡ ਜਾਏਗਾ ਫਤਿਹ ਤੂੰ ਪਤੰਗ ਦੇ, ਸਿੱਧਾ ਪੁਰਤਗਾਲ ਪਹੁੰਚੇਗਾ।
ਉਹਨੇ ਕੰਟਰੋਲ ਚ ਨਹੀਂ ਆਉਣਾ।
ਹਾਂ।
ਇੱਧਰ ਉੱਧਰ ਹਿੱਲੀ ਜਾਣਾ ਉਹਨੇ।
ਨਹੀਂ, ਉੱਡ ਜਾਣਾ ਤੂੰ ਪਤੰਗ ਦੇ ਨਾਲ ਹੀ ਪੁਰਤਗਾਲ।
ਮੈਂ ਤਾਂ ਪੂਰਾ ਜ਼ੋਰ ਨਾਲ ਦੇਖਣਾ।
ਕਾਹਤੇ?
ਉਹ ਇੱਕ
ਪਤੰਗ ਤੇ?
ਨਹੀਂ।
ਹਾਂ।
ਜੇ ਮੈਂ ਉਹਦੇ ਨਾਲ ਉੱਡ ਵੀ ਗਿਆ, ਥੱਲੇ ਲਾਣੀ ਹੈ ਸਪਰਿੰਗ, ਤੇ ਉਹ ਹੋ ਕੇ ਆਓ।
ਮੈਂ ਤੁਹਾਨੂੰ ਬਾਹਰ ਦਾ ਵਿਊ ਚੈੱਕ ਕਰਾਉਣਾ ਇੱਕ ਵਾਰੀ ਉੱਧਰ ਖਿੜਕੀ ਚੋਂ।
ਤੇ ਲਓ ਜੀ, ਸਾਡੇ ਬੱਚਿਆਂ ਦੀ ਆ ਗਈ ਵੈਨ ਤੇ ਚੱਲੇ ਨੇ। ਬਾਏ ਬਾਏ ਫਤਿਹ।
ਬਾਏ।
ਆ ਗਈ ਵੈਨ। ਓ ਯਾਰ, ਫਤਿਹ ਦਾ ਮਿਸ਼ਨ ਫੇਲ ਹੋ ਗਿਆ, ਹੈ ਨਾ ਫਤਿਹ? ਅੱਧੇ ਬੱਚੇ ਵਿੱਚ ਸੁੱਤੇ ਪਏ ਨੇ ਵਿਚਾਰੇ। ਸਵੇਰੇ ਸਵੇਰੇ ਬੱਚਿਆਂ ਦਾ ਬਹੁਤ ਔਖਾ ਹੈ।
ਤੁਸੀਂ ਕਹੋਗੇ ਕਿ ਹਮੇਸ਼ਾ ਦੋਨੇ ਜਾਣੇ ਇੱਥੇ ਹੀ ਲੱਭਦੇ ਜਦੋਂ ਲੱਭਦੇ ਆ, ਕਿ ਨਹੀਂ? ਤੇ ਕੀ ਕਰੀਏ, ਆਹ ਸਾਡੀ ਜਗ੍ਹਾ ਹੀ ਮੇਨ ਇਹ ਹੈ। ਤੇ ਹੁਣ ਜਾਣੇ ਸੀ ਕੋਰੀਅਰ ਜਿਹੜੇ ਲੋਕਲ ਜਾਣੇ ਨੇ, ਤੇ ਲੋਕਲ ਭੈਣ ਭਰਾ ਵੀ ਸਾਡੀ ਕਲੈਕਸ਼ਨ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ, ਕਿ ਨਹੀਂ?
ਸਹੀ ਗੱਲ ਹੈ।
ਹਾਂ, ਕਿਉਂਕਿ ਅਸੀਂ ਹਰ ਤਰ੍ਹਾਂ ਦੇ ਜਿਹੜੇ ਸੂਟ ਨੇ ਉਹ ਰੱਖਦੇ ਆ, ਮਹਿੰਗੇ ਵੀ, ਸਸਤੇ ਵੀ। ਸਸਤੇ ਮਤਲਬ ਇਹ ਨਹੀਂ ਹੈਗਾ ਕਿ ਹਲਕੀ ਕੁਆਲਿਟੀ ਦੇ ਵਿੱਚ ਹੁੰਦੇ ਆ, ਕਿ ਨਹੀਂ? ਬਹੁਤ ਜ਼ਿਆਦਾ ਵਧੀਆ ਹੁੰਦੇ ਕਿ ਦੇਖੋ ਹਰੇਕ ਕੋਈ ਅਫੋਰਡ ਨਹੀਂ ਕਰ ਸਕਦਾ। ਜੇ ਆਪਾਂ ਕਹਿ ਦਈਏ ਕਿ ਆਪਾਂ ਮਹਿੰਗੇ ਸੂਟ ਹੀ ਹਰੇਕ ਟਾਈਮ ਆਪਾਂ ਵੇਅਰ ਕਰਦੇ ਆ, ਨਹੀਂ। ਹਾਂ, ਥੋੜੇ ਜਿਵੇਂ ਜਿਹੜੇ ਨਾਰਮਲ ਹੁੰਦੇ ਰੇਂਜ ਵਾਲੇ, ਉਹ ਸੂਟ ਆਪਾਂ ਪਾ ਸਕਦੇ ਆ, ਮਾਰਕੀਟ ਵੀ ਪਾ ਸਕਦੇ ਆ। ਮੈਂ ਖੁਦ ਪਾਉਂਦੀ ਆ। ਹਾਂ, ਕਾਫੀ ਲੋਕ ਕਹਿੰਦੇ ਨੇ 600-700 ਦਾ ਸੂਟ ਨਹੀਂ ਮਿਲਦਾ ਹੈਗਾ। ਸਾਰਾ ਕੁਝ ਮਿਲਦਾ ਜੀ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ। ਅੱਜ ਕੱਲ੍ਹ ਇਦਾਂ ਦਾ ਕੀ ਹੈ ਜਿਹੜਾ ਨਹੀਂ ਹੋ ਸਕਦਾ? ਤੇ ਇਸ ਕਰਕੇ ਮੈਂ ਵੀ ਜਿਹੜੇ ਘਰ ਦੇ ਵਿੱਚ ਸੂਟ ਪਾਉਣਾ ਪਸੰਦ ਕਰਦੀ, ਮੈਂ ਵੀ ਇਹੀ ਚਾਹੁੰਦੀ ਹਾਂ ਕਿ 500-600 ਵਾਲਾ ਹੀ ਸੂਟ ਹੋਵੇ, ਇਸ ਤੋਂ ਵੱਧ ਨਾ ਹੋਵੇ ਤਾਂ ਚੰਗੀ ਗੱਲ ਹੈ। ਹਾਂ, ਅਗਰ ਆਪਾਂ ਜ਼ਿਆਦਾ ਪਾ ਸਕਦੇ ਹਾਂ ਹਨਾ, ਆਪਣੇ ਕੋਲ ਪੈਸੇ ਵਧੀਆ ਨੇ, ਵਾਹਿਗੁਰੂ ਦਿੱਤਾ ਹੋਇਆ ਸਾਰਾ ਕੁਝ ਹੈ, ਤੇ ਜ਼ਿਆਦਾ ਪਾ ਸਕਦੇ ਆ ਤਾਂ ਜ਼ਰੂਰ ਪਾਉਣੇ ਚਾਹੀਦੇ ਆ। ਹਾਂਜੀ, ਤੁਸੀਂ ਕਿਹੜੇ ਸੋਚਾਂ 'ਚ ਪਏ ਹੁਣ?
ਮੈਂ ਕੁਛ ਨਹੀਂ, ਮੈਂ ਚੱਲਿਆ।
ਜਾਓ।
ਆਪਣਾ ਕਰਨ ਵਾਸਤੇ।
ਤੇ ਬਾਕੀ ਜਿਹੜੇ ਰਹਿ ਗਏ ਉਹ ਮੈਂ ਆਉਂਦਿਆਂ ਨੂੰ ਪੈਕ ਕਰਦੀ ਆ, ਤੁਸੀਂ ਭੱਜ ਕੇ ਲਵਾਓ, ਠੀਕ ਹੈ? ਜਲਦੀ ਵਾਲੇ ਨੇ, ਥੋੜੇ ਲੇਟ ਹੋ ਜਾਣਾ ਤੁਸੀਂ। ਬਾਏ ਬਾਏ ਬਾਏ। ਆ ਦੇਖੋ, ਸਾਰੇ ਹਜੇ ਕੋਰੀਅਰ ਕੱਢਣੇ ਆ। ਇੱਧਰ ਲਿਖਾ ਪੜ੍ਹੀ ਚੱਲ ਰਹੀ, ਇੱਧਰ ਆਹ ਕਿ ਕਸਟਮਰ ਦੇ 8-8, 10-10 ਸੂਟ ਨੇ। ਤੇ ਬਾਕੀ ਆ ਤੁਸੀਂ ਦੇਖ ਸਕਦੇ ਹੋ ਸਾਰੀ ਕਲੈਕਸ਼ਨ, ਆਪਣੇ ਕੋਲ ਇੱਕ ਤੋਂ ਇੱਕ ਕਲੈਕਸ਼ਨ ਪਈ ਹੋਈ ਹੈ ਜੀ। ਉਧਰ ਆਪਣੇ ਸੂਟ ਰੈਡੀ ਹੋਏ ਪਏ ਆ ਹੈਂਡ ਵਰਕ ਵਾਲੇ, ਸਾਰਿਆਂ ਦੀ ਵੀਡੀਓ ਸ਼ੂਟ ਹੋਣੀ ਹੈ ਤੇ ਤੁਸੀਂ ਭੈਣਾਂ ਦੇ ਬੁਟੀਕ ਤੇ ਜਾ ਕੇ ਚੈੱਕ ਕਰ ਲਿਓ। ਇੱਧਰ ਉਹ ਕੁਛ ਹਜੇ ਇੱਧਰ ਜਗ੍ਹਾ ਹੋਰ ਬਣਾਉਣੀ ਹੈ, ਜਗ੍ਹਾ ਘੱਟ ਹੈ, ਸਮਾਨ ਨੀਚੇ ਪਿਆ, ਨੀਚੇ ਵਧੀਆ ਨਹੀਂ ਲੱਗਦਾ ਹੈਗਾ, ਸਾਰਾ ਉੱਪਰ ਹੀ ਰੱਖਾਂਗੇ। ਬਾਕੀ ਚਲੋ ਹੌਲੀ ਹੌਲੀ ਹੋ ਜਾਏਗਾ, ਕਿ ਨਹੀਂ? ਇੱਕਦਮ ਤਾਂ ਕੁਝ ਵੀ ਨਹੀਂ ਹੁੰਦਾ ਹੈਗਾ।
ਆਪਾਂ ਹੁਣ ਚੱਲੇ ਆ ਸੁਨਾਮ ਤੇ ਇੱਧਰ ਅਮਨ ਬਣਾਉਣ ਲੱਗੀ ਮੇਰੇ ਵਾਸਤੇ ਚਾਹ, ਕਹਿੰਦੇ ਵੀ ਤੁਸੀਂ ਚਾਹ ਪੀ ਕੇ
ਹੱਥ 'ਚ ਤੁਸੀਂ ਕੌਫੀ ਵਾਲਾ ਗਲਾਸ ਫੜਿਆ ਹੋਇਆ ਤਾਂ ਕਹਿੰਦੇ ਅਮਨ ਬਣਾਉਣ ਲੱਗੀ ਮੇਰੇ ਵਾਸਤੇ ਚਾਹ।
ਕੌਫੀ ਦਾ ਗਲਾਸ ਤਾਂ ਮੈਂ ਤੁਹਾਨੂੰ ਦੱਸਦਾ ਕੀ ਅਸਲੀਅਤ ਸੀ।
ਹਾਂ, ਅਸਲੀਅਤ।
ਫਤਿਹ ਨੂੰ ਆਪਾਂ ਨਾ ਹਰ ਵਾਰੀ ਦੁੱਧ ਨਾਲ ਗਲਾਸ ਭਰ ਕੇ ਦਿੰਦੇ ਆ, ਬਟ ਉਹ ਪੀਂਦਾ ਨਹੀਂ, ਅੱਧਾ ਛੱਡ ਦਿੰਦਾ ਜੀ।
ਇਹ ਉਹਨੂੰ ਆਦਤ ਪੈ ਗਈ।
ਫਿਰ ਉਹ ਮੈਨੂੰ ਪੀਣਾ ਪੈਂਦਾ ਹੈ।
ਹਾਂ, ਤੇ ਤੁਸੀਂ ਨਾ ਪੀਓ, ਤੁਸੀਂ ਕੋਈ ਡਸਟਬਿਨ ਆ ਵੀ ਜੋ ਬਚਿਆ ਬਚਿਆ ਤੁਸੀਂ ਪੀਣਾ ਹੀ ਪੀਣਾ ਹੈ।
ਤੇ ਆਪਾਂ ਚੀਜ਼ ਨੂੰ ਖਰਾਬ ਵੀ ਨਹੀਂ ਕਰ ਸਕਦੇ ਨਾ।
ਨਹੀਂ, ਉਹ ਤੇ ਗੱਲ ਠੀਕ, ਨਹੀਂ ਕਰ ਸਕਦੇ।
ਆਪਾਂ ਇਹਨੂੰ ਪੀ ਲਾਂਗੇ ਹਨਾ, ਕਿਉਂਕਿ
ਆ ਵੀ ਖਰਾਬ ਨਹੀਂ ਕਰ, ਢਿੱਡ ਚਾਹੇ ਹੋਰ 4 ਇੰਚ ਵੱਧ ਜਾਏ, ਕੋਈ ਫਰਕ ਨਹੀਂ ਪੈਂਦਾ ਹੈਗਾ। ਹੁਣ ਇਹਨਾਂ ਤੋਂ ਚਾਹ ਪੀਣੀ ਤੁਸੀਂ, ਇਹ ਕੋਲਡ ਕਾਫੀ, ਉਹ ਹੌਟ ਚਾਹ ਬਣ ਜਾਣੀ।
ਐਂ ਹੁੰਦਾ ਫਿਰ।
ਐਂ ਹੁੰਦਾ ਹੈ।
ਹਾਂ, ਆਪਣਾ ਤਾਂ ਸਾਰਾ ਕੁਝ ਹਜਮ ਹੈ।
ਹਜਮ, ਹਜਮ, ਢਿੱਡ ਦਿਖਣ ਦਿਆ ਵੀ ਹਜਮ ਹੈਗਾ ਕਿ ਨਹੀਂ ਹੈਗਾ, ਢਿੱਡ ਕਿੱਥੇ ਜਾਣ ਦਿਆ ਏ।
ਕੋਈ ਨਹੀਂ, ਢਿੱਡ ਜਾ ਰਿਹਾ, ਸਭ ਠੀਕ ਹੈ ਢਿੱਡ।
ਮੰਨ ਵੀ ਲਿਆ ਕਰੋ ਕਿਸੇ।
ਪਤਾ ਲੱਗੇ ਵੀ ਖਾਂਦੇ ਪੀਂਦੇ ਆ।
ਖਾਂਦੇ ਪੀਂਦੇ ਢਿੱਡ ਤੋਂ ਹੀ ਪਤਾ ਲੱਗਣਾ ਹੈ। ਇਹ ਢਿੱਡ ਤੋਂ ਐ ਪਤਾ ਲੱਗਦਾ ਕਿ ਓਵਰਲੋਡ ਖਾਂਦੇ ਪੀਂਦੇ ਆ ਤਾਂ ਕਰਕੇ।
ਅੱਛਾ। ਹੋਰ? ਚਲੋ ਜਿਵੇਂ ਮਰਜ਼ੀ ਲਾ ਲਓ ਤੁਸੀਂ।
ਜਿਵੇਂ ਮਰਜ਼ੀ ਲਾ ਲਓ। ਤੇ ਮੈਨੂੰ ਕੱਲ ਵਾਲੀ ਵੀਡੀਓ ਤੇ ਬੜਾ ਹਾਸਾ, ਵੀਡੀਓ ਵੀ ਔਨ ਕੀਤੀ ਕਿ ਨਹੀਂ, ਤੁਹਾਡੇ ਕੰਮ ਇਹੋ ਜਿਹੇ ਹੁੰਦੇ ਨੇ।
ਹਾਂਜੀ।
ਹਾਂਜੀ।
ਬਟਨ ਜੁੜਵਾ ਲਾਂਗੇ।
ਹੈਂ?
ਆ ਬਟਨ ਜੁੜਵਾ ਲਾਂਗੇ।
ਕੀ ਹੋ ਗਿਆ?
ਆ ਬਟਨ ਜੁੜਵਾ ਲਾਂਗੇ।
ਬਟਨ ਨਵਾਂ ਲੱਗ ਜਾਏਗਾ। ਕਿਉਂ ਤੋੜਿਆ ਕਿੱਦਾਂ ਇਹ?
ਮੈਂ ਕੱਢ ਰਿਹਾ ਸੀ।
ਬਟਨ ਹੀ ਤੋੜਦਾ ਖੋਲਦੇ ਖੋਲਦੇ ਨੇ।
ਅਰੇ ਪਾਪਾ ਦੀ ਮੁੱਛ।
ਪਾਪਾ ਦੀ ਮੁੱਛ ਤੇ ਲੱਗਿਆ।
ਦੁੱਧ ਦੀ ਸ਼ਕਤੀ ਆ ਗਈ ਨਾ ਫਤਿਹ ਨੂੰ।
ਬਹੁਤ ਕਹਿੰਦਾ ਬਟਨ ਜੜਾ ਲਿਆ, ਲਿਆਓ ਪੁੱਤ, ਲਿਆਓ ਪੁੱਤ, ਮੈਂ ਲਾ ਦਿੰਦੀ ਹਾਂ ਹੋਰ ਬਟਨ ਮੇਰੇ ਪੁੱਤ ਨੂੰ, ਨੀ ਮਾਂ ਸਦਕੇ ਜਾਏ। ਤੇ ਮੈਨੂੰ ਨਾ ਬਹੁਤ ਹਾਸੀ ਆ ਰਹੀ, ਜਿਹੜੀ ਕੱਲ ਆਪਾਂ ਵੀਡੀਓ ਅਪਲੋਡ ਕੀਤੀ, ਉਹ ਵੀਡੀਓ ਵਿੱਚ ਨਾ ਐਡਿਟ ਕਰਦੇ ਕਰਦੇ ਕੁਲਵਿੰਦਰ ਦੀ ਵੀਡੀਓ ਸਿੱਧੀ ਨਹੀਂ ਹੋਈ ਹੈਗੀ। ਸਾਰੇ ਕਹਿੰਦੇ, ਭਾਜੀ ਤੁਸੀਂ ਕੰਮ ਦੀ ਟੈਨਸ਼ਨ ਘੱਟ ਲਿਆ ਕਰੋ, ਤੇ ਤੁਸੀਂ ਵੀਡੀਓ ਪੁੱਠੀ ਬਣਾਤੀ, ਕੈਮਰਾ ਪੁੱਠਾ ਫੜ ਲਿਆ, ਤੇ ਸਾਨੂੰ ਵੀ ਫੋਨ ਪੁੱਠੇ ਕਰਨੇ ਪਏ। ਤੇ ਵੈਸੇ ਬਈ ਮੰਨ ਗਏ ਤੁਹਾਨੂੰ।
ਗਲਤੀ ਅਮਨ ਦੀ ਹੈ ਤੇ ਇਹ ਨਾ ਭੁਗਤਣੀ ਮੈਨੂੰ ਪੈ ਰਹੀ ਹੈ।
ਮੇਰੇ ਧਿਆਨ 'ਚ ਨਹੀਂ ਰਿਹਾ ਯਾਰ, ਮੈਂ ਰਾਤ 1:30 ਵਜੇ ਤਾਂ ਵੀਡੀਓ ਐਡਿਟ ਕੀਤੀ ਸੀ। ਤੁਸੀਂ ਆਪ ਹੀ ਹਿਸਾਬ ਲਾ ਲਓ, ਅੱਧੀ ਮੈਂ ਜਾਗਦੀ ਤੇ ਅੱਧੀ ਮੈਂ ਸੁੱਤੀ ਹਾਂ, ਤੇ ਫਿਰ ਇਹੋ ਜਿਹਾ ਕੰਮ ਤਾਂ ਫਿਰ ਤੁਹਾਨੂੰ ਪਤਾ ਜੀ, ਫਿਰ ਖਾਧੀ ਪੀਤੀ 'ਚ ਹੋ ਹੀ ਜਾਂਦੇ ਹੈਗੇ। ਤੇ ਵਾਕਈ ਯਾਰ ਤੁਸੀਂ ਦਿਲੋਂ ਪਿਆਰ ਕਰਦੇ ਹੋ ਸਾਰਿਆਂ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨਾ ਪਿਆਰ ਕਰਦੇ ਹੋ ਕਿ ਤੁਸੀਂ ਸਾਡੀ ਨਿੱਕੀ ਨਿੱਕੀ ਗੱਲ ਜਿਹੜੀ ਉਹ ਨੋਟ ਕਰਦੇ ਹੋ, ਸੋ ਪਤਾ ਲੱਗ ਗਿਆ ਕਿ ਵਾਕਈ ਤੁਸੀਂ ਸਾਡਾ ਵਲੌਗ ਜਿਹੜਾ ਪੂਰਾ ਦੇਖਦੇ ਹੋ, ਸਕਿਪ ਕਰਕੇ ਨਹੀਂ ਦੇਖਦੇ ਹੈਗੇ, ਕਿ ਨਹੀਂ?
ਸਹੀ ਗੱਲ ਹੈ।
ਹਾਂ, ਤੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ, ਤੁਹਾਨੂੰ ਸਾਰਿਆਂ ਨੂੰ ਲਵ you ਆ ਟਰੱਕ ਭਰ ਕੇ, ਹਨਾ। ਤੇ ਪ੍ਰਧਾਨ ਸਾਹਿਬ ਦੀ ਗਲਤੀ ਕੋਈ ਨਹੀਂ, ਪ੍ਰਧਾਨ ਸਾਹਿਬ ਨੇ ਵੀਡੀਓ ਸ਼ੂਟ ਕਰਤੀ, ਇੰਨਾ ਹੀ ਬਹੁਤ ਵੱਡੀ ਗੱਲ ਸੀ ਮੇਰੇ ਵਾਸਤੇ। ਤੇ ਬਸ ਐਡੀਟਿੰਗ ਵੇਲੇ ਮੇਰੇ ਤੋਂ ਹੀ ਗਲਤੀ ਹੋ ਗਈ। ਟਾਈਮ ਹੋ ਗਿਆ 3:30 ਵਜੇ ਦਾ। ਤਾਂ ਦਾਦੀ ਨੇ 3 ਵੱਜ ਗਏ।
ਹਾਂ, ਜੰਮੂ ਦੀ ਬੋਲੀ ਹੈ, 3 ਵੱਜ ਗਏ।
3 ਵੱਜ ਗਏ, 3 ਵੱਜ ਕੇ 30 ਮਿੰਟ ਹੋ ਗਏ ਨੇ। ਤੇ ਹੁਣ ਆਪਾਂ ਚਾਹ ਪਾਣੀ ਪੀ ਕੇ, ਦਾਣਾ ਪਾਣੀ ਆਪਣਾ ਖਾ ਕੇ ਤੇ ਆਪਾਂ ਹੁਣ ਫੇਰ ਤੁਰ ਜਾਣਾ ਜੀ ਬਾਜ਼ਾਰ। ਤੇ ਤੁਹਾਡਾ ਸਾਰਿਆਂ ਦਾ ਮੈਂ ਫੇਰ ਧੰਨਵਾਦ ਕਰਨਾ ਚਾਹੁੰਦੀ ਕਿ ਤੁਸੀਂ ਸਾਨੂੰ ਇੰਨੇ ਸੋਹਣੇ ਕਾਰੋਬਾਰ ਤੇ ਲਾ ਦਿੱਤਾ। ਜ਼ਿੰਦਗੀ 'ਚ ਕਦੀ ਸੋਚਿਆ ਨਹੀਂ ਸੀ ਵੀ ਇਹ ਕੰਮ ਵੀ ਆਪਾਂ ਕਦੀ ਕਰ ਪਾਵਾਂਗੇ, ਕਿਉਂਕਿ ਲਾਈਫ ਦੇਖੋ ਕਿਸੇ ਦੀ ਵੀ ਆਪਾਂ ਇਹ ਨਹੀਂ ਕਹਿ ਸਕਦੇ। ਹਾਂ, ਕੁਝ ਕੁ ਲੋਕ ਹੈਗੇ ਜਿਨ੍ਹਾਂ ਨੂੰ ਬਣਿਆ ਬਣਾਇਆ ਸਾਰਾ ਕੁਝ ਮਿਲ ਜਾਂਦਾ, ਬਟ ਆਪਾਂ ਉਹਨਾਂ ਘਰਾਂ ਦੇ ਵਿੱਚੋਂ ਉੱਠੇ ਆ ਜੀ ਜਿਨ੍ਹਾਂ ਨੇ ਸਿਰਫ ਸਟਰਗਲ ਹੀ ਕੀਤਾ ਹੁਣ ਤੱਕ ਲਾਈਫ ਦੇ ਵਿੱਚ। ਤੇ ਬਾਕੀ ਇਹ ਹੈ ਕਿ ਅਗਰ ਆਪਾਂ ਸਟਰਗਲ ਕਰਦੇ ਆ ਤਾਂ ਵਾਹਿਗੁਰੂ ਸਾਡੀ ਬਾਂਹ ਜ਼ਰੂਰ ਫੜਦਾ ਹੈ। ਤੇ ਮੈਂ ਇੱਥੋਂ ਤੱਕ ਜਿੰਨੀ ਕੁ ਮੇਰੀ ਏਜ ਹੋਈ ਆ, ਮੈਂ ਇਹ ਚੀਜ਼ ਦੇਖੀ ਹੈ ਵੀ ਚੰਗਾ ਵੀ ਟਾਈਮ, ਇਹਦੇ ਵਿੱਚ ਪਹਿਲਾਂ ਤਾਂ ਮਾੜਾ ਟਾਈਮ ਬਹੁਤ ਦੇਖਿਆ ਹਨਾ। ਮਾੜੇ ਟਾਈਮ ਤੋਂ ਹੁਣ ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੇ, ਵਾਹਿਗੁਰੂ ਦਾ ਸ਼ੁਕਰ ਕਰਦੇ ਕਿ ਬਹੁਤ ਵਧੀਆ ਟਾਈਮ ਲਿਆਂਦਾ ਹੋਇਆ ਮਾਲਕਾ। ਤੇ ਬਸ ਸਬਰ ਦਈਂ ਸੱਚੇ ਪਾਤਸ਼ਾਹ, ਤੇ ਇਸ ਤੋਂ ਵੱਧ ਕੇ ਕੁਝ ਵੀ ਚਾਹੀਦਾ ਨਹੀਂ ਹੁਣ ਸਾਨੂੰ, ਬਸ ਇੱਕ ਵਾਹਿਗੁਰੂ ਦਾ ਨਾਮ ਤੇ ਇੱਕ ਸਬਰ ਤੇ ਇੱਕ ਮੇਰਾ ਪਰਿਵਾਰ। ਤੇ ਬਹੁਤ ਸਟਰਗਲ ਕੀਤਾ ਜੀ, ਤੇ ਫਾਈਨਲੀ ਹੁਣ ਜਾ ਕੇ ਸਿੱਧੀ ਜਿਹੜੀ ਕਹਿੰਦੇ ਨਾ ਗੱਡੀ ਲੀਹ ਤੇ ਚੜ੍ਹੀ ਹੈ ਕਿ ਨਹੀਂ? ਤੇ ਇਹ ਤੁਹਾਡੇ ਪਿਆਰ ਤੇ ਤੁਹਾਡੇ ਸਾਥ ਦੇ ਸਦਕਾ। ਮੈਂ ਤੁਹਾਨੂੰ ਫੇਰ ਤੋਂ ਕਹਿੰਦੀ ਸਾਰਿਆਂ ਨੂੰ, ਇੱਕ ਵਾਹਿਗੁਰੂ ਤਾਂ ਇੱਕ ਤੁਸੀਂ, ਇੱਕ ਤਾਂ ਵਾਹਿਗੁਰੂ ਤਾਂ ਮੇਰੇ ਵਾਸਤੇ ਹੈਗਾ ਹੀ ਹੈਗਾ, ਤੁਸੀਂ ਵੀ ਮੇਰੇ ਵਾਸਤੇ ਰੱਬ ਹੋ ਸਾਰੇ ਜਾਣੇ, ਜਿਨ੍ਹਾਂ ਨੇ ਸਾਡਾ ਹਨਾ ਇੰਨਾ ਸਾਥ ਦਿੱਤਾ, ਕਿ ਨਹੀਂ ਕੁੰਦਰ?
ਸਹੀ ਗੱਲ ਹੈ।
ਤੁਹਾਡੀ ਬਦੌਲਤ ਹੀ ਜੀ ਆਪਾਂ ਇੱਥੇ ਤੱਕ ਪਹੁੰਚੇ ਤੇ ਤੁਸੀਂ ਅੱਗੇ ਸਾਨੂੰ ਲੈ ਕੇ ਜਾਣਾ ਤੇ ਸਾਡਾ ਕਦੀ ਵੀ ਜ਼ਿੰਦਗੀ 'ਚ ਸਾਥ ਨਾ ਛੱਡਿਓ, ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹੋ।
ਤੇ ਪਰਮਾਤਮਾ ਕਰੇ ਤੁਹਾਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਹਨਾ।
ਹਾਂ, ਬਸ ਬਸ, ਤੁਸੀਂ ਵੀ ਦੇਖੋ, ਮੈਂ ਇਹੀ ਕਹੂੰਗੀ ਕਿ ਹਰੇਕ ਤੁਸੀਂ ਸਾਰਿਆਂ ਨੇ ਕਹਿੰਦੇ ਕਿ ਤੁਹਾਡੀ ਵੀਡੀਓ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ, ਪੋਜ਼ਿਟਿਵਿਟੀ ਮਿਲਦੀ ਹੈ। ਤਾਂ ਜੇ ਤੁਸੀਂ ਲਾਈਫ 'ਚ ਸਟਰਗਲ ਕਰ ਰਹੇ ਹੋ ਤਾਂ ਕਦੀ ਤੁਸੀਂ ਹਿੰਮਤ ਨਹੀਂ ਹਾਰਨੀ, ਕਦੀ ਹਾਰ ਨਹੀਂ ਮੰਨਣੀ ਵੀ ਹਾਏ ਇੰਨੇ ਟਾਈਮ ਦੇ ਲੱਗੇ ਹੋਏ ਸੀ ਆਹ ਕੰਮ 'ਚ, ਇਹ ਕੰਮ ਬਣ ਹੀ ਨਹੀਂ ਰਿਹਾ, ਵੀ ਦੁਖੀ ਹੋ ਗਏ, ਹੁਣ ਤਾਂ ਨਹੀਂ, ਬਸ ਮੈਂ ਬਸ ਨਹੀਂ ਕਰਨਾ ਹੈਗਾ, ਬਸ ਹੋ ਗਈ। ਨਹੀਂ, ਜਦੋਂ ਤੁਹਾਡੀ ਨੀਅਤ ਸਾਫ਼ ਹੈ ਨਾ, ਤੁਸੀਂ ਸੱਚੇ ਦਿਲੋਂ ਲੱਗੇ ਹੋਏ, ਤੇ ਵਾਹਿਗੁਰੂ ਤੁਹਾਡੀ ਬਾਂਹ ਫੜ ਕੇ ਆਪੇ ਸਿੱਧੇ ਪਾਸੇ ਕਰਦੇ ਆ ਤੁਹਾਨੂੰ ਵੀ ਨਹੀਂ, ਇੱਧਰ ਨਹੀਂ ਜਾਣਾ ਹੈਗਾ, ਉਹ ਰਸਤਾ ਤੇਰੇ ਵਾਸਤੇ ਗਲਤ ਆ, ਆਹ ਰਸਤਾ ਸਹੀ ਹੈ। ਕਿਉਂਕਿ ਇਹ ਮੇਰੀ ਆਪਣੀ ਲਾਈਫ ਦਾ ਐਕਸਪੀਰੀਅੰਸ ਰਿਹਾ ਜੀ। ਜਿੱਥੇ ਤੱਕ ਵੀ ਹੁਣ ਤੱਕ ਪਹੁੰਚੇ ਆ ਜਾਂ ਕੋਈ ਕੰਮ ਸ਼ੁਰੂ ਕੀਤਾ ਏ, ਤਾਂ ਕਈ ਵਾਰ ਮਨ ਡੋਲ ਜਾਂਦਾ, ਬਟ ਨਹੀਂ, ਵਾਹਿਗੁਰੂ ਆਪੇ ਸਿੱਧਾ ਰਸਤਾ ਦਿਖਾ ਦਿੰਦਾ। ਤੇ ਤੁਸੀਂ ਵੀ ਸਾਰੇ ਭੈਣ ਭਰਾ ਲੱਗੇ ਰਹੋ, ਇੱਕ ਨਾ ਇੱਕ ਦਿਨ ਆਪਾਂ ਸਾਰੇ ਜ਼ਰੂਰ ਕਾਮਯਾਬ ਹੋਵਾਂਗੇ। ਠੀਕ ਹੈ ਜੀ, ਇਸ ਤੋਂ ਇਲਾਵਾ ਵੀ ਕੁਝ ਹੋਰ ਪੋਜ਼ਿਟਿਵਿਟੀ ਚਾਹੀਦੀ ਹੋਈ ਤਾਂ ਮੈਂ ਚਾਹ ਦਾ ਕੱਪ ਪੀ ਲਾਂ ਤੇ ਫੇਰ ਤੁਹਾਨੂੰ ਸੁਣਾਉਂਦੀ ਹਾਂ ਗੱਲਾਂ, ਕਿ ਨਹੀਂ? ਆ ਦੇਖੀ ਸ਼ਰਟ ਕਿੱਥੇ ਰੱਖ ਕੇ ਗਿਆ ਪੋਲਾ। ਉਹ ਉਹਨੇ ਖੋਲ੍ਹਦੇ ਖੋਲ੍ਹਦੇ ਬਟਨ ਤੋੜ ਲਿਆ। ਮੇਰਾ ਦੰਦ ਨਾਲ ਖੋਲ੍ਹ ਰਿਹਾ ਸੀ।
ਜਿਵੇਂ ਦੇ ਦੰਦ ਟੁੱਟੇ ਹੋਏ ਨੇ, ਐਵੇਂ ਬਟਨ ਟੁੱਟਦਾ।
<laughs> ਸਹੀ ਆ, ਵਾਕਈ ਸਹੀ ਗੱਲ ਹੈ। ਕੁਲਵਿੰਦਰ, ਉਹ ਟਟੀਰੀ ਵੇਖੀ ਨਾ, ਉਦੋਂ ਬਾਅਦ ਆਪਾਂ ਉੱਤੇ।
ਉੱਥੇ ਹੀ ਹੋਣੀ।
ਨਹੀਂ, ਉੱਥੇ ਤਾਂ ਹੋਣੀ ਉਹਨੂੰ ਯਾਰ, ਕੋਈ ਚਾਹ ਪਾਣੀ ਵਿਚਾਰੀ ਨੂੰ, ਉਦੋਂ ਨਾ ਤੁਸੀਂ ਬੜਾ ਉਹਨੂੰ ਬਿਸਕੁਟ ਖਵਾਉਂਦੇ ਹੋ।
ਬਾਕੀ ਚੁਗ ਆਉਂਦੀ ਹੋਣੀ ਉਹ। ਉਹ ਆਪਣੇ ਸਹਾਰੇ ਥੋੜ੍ਹੀ ਬੈਠੀ ਹੈ।
ਨਹੀਂ ਨਹੀਂ, ਚੁਗ ਤਾਂ ਆਉਂਦੀ ਨਹੀਂ, ਫੇਰ ਵੀ ਆਪਣਾ ਫਰਜ਼ ਤਾਂ ਬਣਦਾ ਨਾ।
ਕੋਈ ਗੱਲ ਨਹੀਂ, ਅੱਜ ਫੇਰ ਪਾ ਦਾਂਗੇ ਕੁਛ ਨਾ ਕੁਛ।
ਹੋਰ ਵੀ ਜੇ ਉਹ ਵਿਚਾਰੀ ਨੇ ਆਪਣੇ ਕੋਠੇ ਤੇ
ਬਾਕੀ ਦਿਖੀ ਨਹੀਂ ਹੈਗੀ ਉਸ ਤੋਂ ਬਾਅਦ ਉਹ।
ਆਵਾਜ਼ ਵੀ ਨਹੀਂ ਆਈ। ਹਾਂ। ਮੈਨੂੰ ਐਂ ਡਰ ਵੀ ਬਿੱਲੀ ਫਿਰਦੀ, ਕਿਉਂਕਿ ਬਿੱਲੀ ਨਾ ਕੰਮ ਕਰ ਗਈ ਹੋਵੇ।
ਹਾਂ, ਕੱਲ੍ਹ ਬਿੱਲੀ ਫਿਰਦੀ ਸੀ ਕੱਲ੍ਹ। ਚਲੋ ਮੈਂ ਦੇਖ ਕੇ ਆਉਣਾ ਉੱਪਰ ਜਾ ਕੇ, ਠੀਕ ਹੈ?
ਜਾਓ ਮਾੜਾ ਜਿਹਾ ਦੇਖ ਕੇ ਆਓ।
ਤੇ ਆਪਾਂ ਹੁਣ ਜਾ ਕੇ ਦੇਖ ਕੇ ਆਉਂਦੇ ਆ ਵੀ ਟਟੀਰੀ ਉੱਥੇ ਹੈਗੀ ਆ ਕਿ ਨਹੀਂ। ਸਾਡੇ ਇੱਧਰ ਤਾਂ ਟਟੀਰੀ ਕਹਿੰਦੇ ਨੇ, ਬਾਕੀ ਪਤਾ ਨਹੀਂ ਤੁਹਾਡੇ ਕੀ ਕਹਿੰਦੇ ਹੋਣਗੇ। ਸਾਡੇ ਪਿਛਲੇ ਵਲੌਗ 'ਚ ਜਾ ਕੇ ਦੇਖ ਲਿਓ ਉਸ ਚੀਜ਼ ਨੂੰ। ਤੇ ਸ਼ਾਇਦ ਹੈਗੀ ਹੈ, ਹੈਗੀ, ਹੈਗੀ, ਹੈਗੀ। ਆਹ ਸੀ, ਉੱਥੇ ਹੀ ਬੈਠੀ ਵਿਚਾਰੀ ਤੇ ਇਹਦੇ ਉਰੇ ਆਂਡੇ ਪਏ ਨੇ। ਆਹ ਸੀਗੇ। ਪਾਣੀ ਹੈ ਨਹੀਂ, ਪਾਣੀ ਖਤਮ ਕਰ ਗਿਆ ਤੇ ਆਪਾਂ ਚੱਕ ਕੇ ਦੁਬਾਰਾ ਪਾਣੀ ਪਾ ਕੇ ਰੱਖਦੇ ਠੰਡਾ ਨਾ, ਤਾਜ਼ਾ ਪਾਣੀ। ਆਹ ਪਏ ਨੇ ਅੰਡੇ ਇਹਦੇ, ਫੁੱਟਣ ਵਾਲੇ ਨੇ ਅੰਡੇ। ਆਹ ਦੇਖੋ, ਪਤਾ ਨਹੀਂ ਖਰਾਬ ਹੋ ਗਏ, ਪਤਾ ਨਹੀਂ ਫੁੱਟਣ ਵਾਲੇ ਨੇ, ਕੀ ਚੱਕਰ ਹੈ। ਤੇ ਹੁਣ ਜ਼ਿਆਦਾ ਟਟੀਰੀ ਆ ਕੇ ਬਹਿੰਦੀ ਵੀ ਨਹੀਂ ਹੈਗੀ ਉਰੇ, ਪਤਾ ਨਹੀਂ ਕੀ ਕਾਰਨ ਹੈ। ਆਹ ਦੇਖੋ, ਇਹਦੇ ਭੰਨੇ ਪਏ ਨੇ, ਮਤਲਬ ਟਟੀਰੀ ਨੇ ਭੰਨੇ ਨੇ ਆਪ। ਇੱਕ ਅੰਡਾ ਹੋਰ ਪਿਆ, ਸ਼ਾਇਦ ਇਹ 'ਚ ਬੱਚੇ ਨਿਕਲਣ ਵਾਲੇ ਨੇ। ਤੇ ਆਪਾਂ ਰੱਖਦੇ ਹਾਂ ਪਾਣੀ ਇਹਨਾਂ ਵਾਸਤੇ ਤੇ ਦੇਖਦੇ ਹਾਂ ਫਿਰ ਕਦੋਂ ਇਹਦੇ ਬੱਚੇ ਨਿਕਲਣਗੇ ਆਂਡਿਆਂ ਚੋਂ, ਤੇ ਉਹ ਵੀ ਤੁਹਾਨੂੰ ਵਲੌਗ 'ਚ ਦੇਖਣ ਨੂੰ ਮਿਲੂਗਾ, ਹਨਾ। ਪਾਪਾ ਚੰਗਾ ਲੱਗਦਾ ਅੱਜ?
ਦੱਸੋ ਕੀ ਕਹਿਣਾ?
ਪਹਿਲਾਂ ਮੈਨੂੰ ਦੱਸੋ, ਕੱਲ੍ਹ ਤੁਸੀਂ ਜਦੋਂ ਆਏ, ਜਦੋਂ ਤੁਹਾਡੇ ਚੀਚੀ ਲੈ ਕੇ ਆਇਆ ਸੀ ਮੈਂ, KFC ਲੈ ਕੇ ਆਇਆ ਸੀਗਾ।
ਉਹ KFC ਨਹੀਂ ਸੀ।
ਉਹ ਚਲੋ KFC ਨਹੀਂ ਹੈਗੇ ਤਾਂ KFC ਵਰਗੇ ਸੀ।
ਉਹਦਾ ਹੀ ਭੈਣ ਭਰਾ ਸੀ।
ਹਾਂ, ਤੇ ਫਿਰ ਉਹ ਤੁਸੀਂ ਖਾ ਲਿਆ ਭੱਜ ਕੇ, ਉਹ ਪਾਪਾ ਕੋਲ, ਪਾਪਾ ਜੱਫੀ ਪਾ ਰਹੇ ਸੀ ਮੈਨੂੰ ਕੱਲ੍ਹ ਤੋਂ ਤੁਸੀਂ।
ਹਾਂ, ਕਹਿੰਦੇ ਕਿੱਸੀਆਂ ਵੀ ਲੈ ਲਓ ਪਾਪਾ।
ਅੱਜ ਤੁਸੀਂ ਦੂਰ ਦੂਰ ਕਿਉਂ ਜਾ ਰਹੇ ਹੋ?
ਅੱਛਾ, ਉਦਣ ਕਹਿ ਰਿਹਾ ਸੀ ਕਿ ਮੈਂ ਤੁਹਾਡੇ ਨਾਲ ਹੀ ਪਊਂਗਾ ਇੱਥੇ ਕਮਰੇ 'ਚ।
ਹਾਂ, ਉਹ ਤਾਂ ਖਾਣ ਦਾ ਤਰੀਕਾ ਹੁੰਦਾ ਨਾ, ਬਸ ਜਦੋਂ ਖਾਣਾ ਹੁੰਦਾ ਉਦੋਂ ਪਾਪਾ ਕੋਲ ਪਊਂਗਾ।
ਹਾਏ ਤੇਰਾ ਲਾਲ ਕੱਛਾ ਵੇ, ਤੇਰਾ ਲਾਲ ਕੱਛਾ।
ਹੈਂ? ਅੱਜ ਕੀ ਹੋ ਗਿਆ?
ਪਾਪਾ।
ਬਸ ਤੁਸੀਂ ਵੀ ਧੱਕਾ ਕਰਨੇ ਇਹਦੇ ਨਾਲ।
ਨਹੀਂ ਨਹੀਂ, ਧੱਕਾ ਵੀ ਕਰਦਾ ਮੈਂ, ਪਿਆਰ ਕਰਦਾ ਮੇਰੇ ਪੁੱਤ ਨੂੰ।
ਉਹ ਵੀਰਾ ਪੜ੍ਹਾਈ ਕਰਨ ਡਿਆ ਉਧਰ। ਵੀਰੇ, ਕੀ ਹੋ ਰਿਹਾ ਤੁਹਾਨੂੰ?
ਗਾਇਸ ਵੀਰੇ।
ਉਹਨੇ ਕਿਸ ਦਾ ਪੈਟਰੋਲ ਖਤਮ ਹੋ ਗਿਆ।
ਕਿੱਥੇ?
ਉੱਥੇ।
ਪੈਟਰੋਲ ਖਤਮ ਹੋ ਗਿਆ, ਪਵਾਓ ਪੈਟਰੋਲ ਫਿਰ।
ਆ ਗੁਰਦੁਆਰੇ ਦੇ ਸਾਹਮਣੇ ਖਤਮ। ਮੈਂ ਪਾਪਾ ਨੂੰ ਕਹਿੰਦਾ ਪੈਟਰੋਲ ਲੈ ਕੇ ਦੋ ਅਗਲੇ ਨੂੰ।
ਓਕੇ, ਕਿੱਧਰ ਗਿਆ?
ਅਗਲਾ ਜਾਊਗਾ ਭੌਂ।
ਮੰਮਾ ਕਿੱਥੇ ਸੀ? ਚਲੋ ਪ੍ਰਧਾਨ, ਆਪਾਂ ਬਾਹਰ ਚਲੀਏ, ਗੇੜੇ ਕੱਢ ਕੇ ਆਈਏ। ਉਠੋ।
ਚਲੋ।
ਉਠੋ, ਉਠੋ, ਫਿਰ ਬੁਟੀਕ ਦਾ ਬਹੁਤ ਕੰਮ ਕਰਨ ਵਾਲਾ ਪਿਆ, ਕੋਰੀਅਰ ਪੈਕ ਕਰਨਾ ਹੈ। ਠੀਕ ਹੈ।
ਆਹ ਦਾਲ ਰਹਿ ਗਈ ਵਿੱਚੋਂ।
ਓਹੋ, ਦਾਲ ਰਹਿ ਗਈ।
ਪਰਸੋਂ ਸੂਟ ਪਾਏ ਸੀ ਨਾ ਪ੍ਰਿੰਟਡ।
ਹਾਂਜੀ।
ਤੇ ਬਹੁਤ ਸੂਟ ਪਾਏ ਨੇ, ਜਿਹੜੇ ਅੱਜ ਪਾਏ ਨੇ ਉਹ ਵੀ ਬਹੁਤ ਸੋਹਣੇ ਨੇ।
Thank you ਦੀਦੀ।
ਇੰਡੀਆ ਆਵਾਂਗਾ।
ਅਮਨ ਨਾ ਐਡੀ ਕਮਲੀ ਹੋ ਗਈ।
ਤੁਸੀਂ ਮੈਨੂੰ ਯਾਰ ਆਪਣਾ ਮੈਜ਼ਰਮੈਂਟ ਸੈਂਡ ਕਰ ਦਿਓ। ਜਦੋਂ ਤੁਸੀਂ ਇੰਡੀਆ ਆਓਗੇ, ਤੁਹਾਡੇ ਆਉਂਦੇ ਨੂੰ ਸੂਟ ਤੁਹਾਡੇ ਰੈਡੀ ਮਿਲਣਗੇ। ਤੁਸੀਂ ਇੱਕ ਲਾਓ, ਇੱਕ ਪਾਓ, ਇੱਕ ਲਾਓ, ਇੱਕ ਪਾਓ, ਬਸ ਗੱਲ ਖਤਮ।
ਪਤਾ ਕੀ ਹੈ ਅਮਨ, ਮੈਨੂੰ ਨਾ ਅਸਲ 'ਚ ਪਤਾ ਨਾ ਤਾਂ ਉਰੇ ਕੋਈ ਦਰਜੀ। ਅੱਛਾ, ਫਿਰ ਭਾਬੀ ਜੀ ਵੀ ਵੇਟ ਕਰਦੇ ਵੀ ਉਹ ਇੰਡੀਆ ਜਾਣ, ਉਹ ਵਿਚਾਰੇ ਜਾ ਨਹੀਂ ਸਕ ਰਹੇ।
ਤੇ ਲੋ ਜੀ, ਫਾਈਨਲੀ ਆਪਣਾ ਜਿਹੜਾ ਹੈਗਾ ਸੀ USA ਵਾਲਾ ਆਰਡਰ ਹੋ ਗਿਆ ਕੰਪਲੀਟ ਤੇ ਸਾਰੇ ਸੂਟ ਹੋ ਗਏ ਆ ਰੈਡੀ ਤੇ ਬਹੁਤ ਸੋਹਣੇ ਸੋਹਣੇ ਸੂਟ ਬਣੇ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪਿਆਰਾ ਜਿਹਾ ਕਲਰ। ਜਿਨ੍ਹਾਂ ਨੇ ਇਹਨਾਂ ਦੀ ਵੀਡੀਓ ਦੇਖਣੀ ਹੈ ਜੀ, ਉਹ ਆਪਣੇ ਭੈਣਾਂ ਦੇ ਬੁਟੀਕ ਦੇ ਚੈਨਲ ਤੇ ਜਾਓ ਤੇ ਸਾਡੀ ਵੀਡੀਓ ਨੂੰ ਦੇਖੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਕੰਮ ਕੀਤਾ ਗਿਆ ਇਹਨਾਂ ਤੇ, ਬਹੁਤ ਹੀ ਸੋਹਣੇ ਸੋਹਣੇ ਕਲਰ। ਲਓ ਜੀ, ਬਹੁਤ ਹੀ ਸੋਹਣਾ ਗਾਊਨ ਬਣਿਆ ਹੋਇਆ। ਤੇ ਕੋਰੀਅਰ ਜਾ ਰਿਹਾ ਜੀ ਇਹ USA ਆਪਣਾ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਪਾਂ ਰੈਡੀ ਕੀਤੇ ਆ। ਔਰ ਸੈਕਿੰਡ ਗੱਲ ਜਿਹੜੀ ਹੈ ਕਿ ਆਪਾਂ ਇਹ ਜਿਹੜੀਆਂ ਡਰੈਸਸ ਬਹੁਤ ਜ਼ਿਆਦਾ ਸੋਹਣੀਆਂ ਰੈਡੀ ਕੀਤੀਆਂ ਨੇ।